ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਵੱਲੋਂ ਜੁਗਾੜੂ ਰੇੜੀਆਂ ਖਿਲਾਫ ਇੱਕ ਅਹਿਮ ਫੈਸਲਾ ਲਿਆ ਗਿਆ ਹੈ। ਹੁਣ ਸ਼ਹਿਰ ਵਿੱਚ ਚੱਲ ਰਹੀਆਂ ਹਰ ਇੱਕ ਜੁਗਾੜੂ ਰੇੜੀ ਨੂੰ ਬੌਂਡ ਕੀਤਾ ਜਾਵੇਗਾ। ਪੁਲਿਸ ਵੱਲੋਂ ਸਖਤ ਹਿਦਾਇਤਾਂ ਜਾਰੀ ਕੀਤੀਆਂ ਗਈਆਂ ਹਨ ਕਿ ਬਿਨਾਂ ਨੰਬਰ ਪਲੇਟ ਅਤੇ ਬਿਨਾਂ ਦਸਤਾਵੇਜ਼ਾਂ ਵਾਲੀਆਂ ਜੁਗਾੜੂ ਰੇੜੀਆਂ ਉੱਪਰ ਚਲਾਨ ਕਰਕੇ ਉਹਨਾਂ ਨੂੰ ਬੌਂਡ ਕੀਤਾ ਜਾਵੇਗਾ। ਇਹ ਜਾਣਕਾਰੀ ਟ੍ਰੈਫਿਕ ਇੰਚਾਰਜ ਇੰਸਪੈਕਟਰ ਵਿਕਰਾਂਤ ਸ਼ਰਮਾ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਸਾਂਝੀ ਕੀਤੀ। ਅੰਮ੍ਰਿਤਸਰ ਦੇ ਹਾਲਗੇਟ ਦੇ ਬਾਹਰ ਟ੍ਰੈਫਿਕ ਪੁਲਿਸ ਕਰਮਚਾਰੀਆਂ ਵੱਲੋਂ ਵਿਸ਼ੇਸ਼ ਨਾਕਾ ਲਗਾ ਕੇ ਕਈ ਜੁਗਾੜੂ ਰੇੜੀਆਂ ਦੇ ਚਲਾਨ ਕੀਤੇ ਗਏ ਅਤੇ ਉਹਨਾਂ ਨੂੰ ਬੌਂਡ ਵੀ ਕੀਤਾ ਗਿਆ।
ਦਸ ਸਾਲਾਂ ਤੋਂ ਚਲਾ ਰਿਹਾ ਰੇਹੜੀ ਸਰ। ਇਹ ਆ ਪਹਿਲੀ ਵਾਰੀ ਰੋਕਿਆ ਜੀ। ਐ ਮੈਨੂੰ ਪਤਾ ਨਹੀਂ ਹੈ, ਮੇਰੇ ਕੋਲ ਐ ਸਲਿੱਪ ਹੈਗੀ ਹੈ ਬਸ। ਸਰ, ਉਹ ਕਹਿੰਦੇ ਜਗਾੜੂ ਰੇਹੜੀ ਹੈਗੀ, ਉਸ ਕਰਕੇ ਰੇਹੜੀ ਮੇਰੀ ਉੱਥੇ ਲਾਣਾ ਕਰਾ ਲਈ ਜਮਾ। ਗਰੀਬ ਮਾਰ ਤੇ ਹੋ ਰਹੀ ਹੈ। ਜੇ ਮੈਂ ਕਿਰਾਏ ਤੇ ਰਹਿਣਾ ਵਾ, ਮੇਰਾ ਕਰਜ਼ਾ ਇੰਨਾ ਵਾ, ਤੇ ਕਿੱਥੋਂ ਰੋਟੀ ਖਾਏਗਾ ਬੰਦਾ? ਕਿਉਂ ਨਾ ਫਿਊਚਰ ਕੀ ਹੈ ਬੱਚੇ ਮੇਰੇ ਦਾ? ਪ੍ਰਾਈਵੇਟ ਸਕੂਲੇ ਪੜ੍ਹ ਕੇ ਕੀ ਕਰਨਗੇ? ਸਰਕਾਰੀ ਵਾਲਿਆਂ ਨੂੰ ਤਾਂ ਅੱਗੇ ਨਹੀਂ ਆਉਣ ਦਿੰਦੇ ਪ੍ਰਾਈਵੇਟ ਵਾਲੇ। ਸਰਕਾਰ ਕੀ ਕਰਨੀ? ਕੁਛ ਨਹੀਂ, ਸਾਡੇ ਵਾਸਤੇ ਕੁਛ ਨਹੀਂ ਕੀਤਾ ਸਰਕਾਰ ਨੇ। ਵਾਰਨਿੰਗ ਤਾਂ ਸਰ ਦੇਣੀ ਚਾਹੀਦੀ ਹੈ, ਕਿਉਂਕਿ ਗਰੀਬ ਬੰਦਾ ਹੈ। ਯਕਦਮ ਅਗਲੇ ਨੇ ਜਿਹੜਾ ਲਿਆਂਦਾ ਰਹੇ, ਮੇਰਾ ਕਰਜ਼ਾ ਵੀ ਸਿਰ ਤੇ ਚੜਿਆ। ਇਹਨੇ ਸਰਕਾਰ ਨੇ ਇਹ ਨਹੀਂ ਸੋਚਿਆ ਵੀ ਇਹਦੇ ਸਿਰ ਤੇ ਕਰਜ਼ਾ ਵੀ ਆ, ਕਰਜ਼ਾ ਕਿੱਦਾਂ ਲਾਏਗਾ।
ਅੰਮ੍ਰਿਤਸਰ ਦੇ ਵਿੱਚ ਟ੍ਰੈਫਿਕ ਪੁਲਿਸ ਵੱਲੋਂ ਜੁਗਾੜੂ ਰੇੜੀਆਂ ਤੇ ਜਿਹੜੀ ਹੈ ਅੱਜ ਕਾਰਵਾਈ ਕੀਤੀ ਗਈ ਹੈ। ਸਾਡੇ ਨਾਲ ਟ੍ਰੈਫਿਕ ਇੰਚਾਰਜ ਵਿਕਰਾਂਤ ਸ਼ਰਮਾ ਮੌਜੂਦ ਨੇ, ਉਹਨਾਂ ਤੋਂ ਪੁੱਛਦੇ ਹਾਂ ਕਿ ਕੀ ਆਦੇਸ਼ ਨੇ ਜਿਹੜੇ ਸੀਨੀਅਰ ਅਫਸਰਾਂ ਵੱਲੋਂ ਮਿਲੇ ਨੇ। ਸਰ, ਕੀ ਆਦੇਸ਼ ਨੇ, ਕਿਹੜੀਆਂ ਗੱਡੀਆਂ ਨੇ ਇਹ ਤੇ ਕੀ ਕਾਰਵਾਈ ਕੀਤੀ ਗਈ ਹੈ?
ਜੈ ਹਿੰਦ ਜੀ। ਇਹ ਜੇ ਮਾਨਯੋਗ ਹਾਈ ਕੋਰਟ ਜੀ ਦੇ ਨਿਰਦੇਸ਼ਾਂ ਅਨੁਸਾਰ, ਜੋ ਮਾਨਯੋਗ ਡੀਜੀਪੀ ਸਾਡੇ, ਉਹਨਾਂ ਦੇ ਜੋ ਰਹਿਨੁਮਾਈ ਹੇਠ ਇਹ ਦਿੱਤੀ ਗਈ ਹੈ ਸਾਨੂੰ ਸਾਰਿਆਂ ਨੂੰ ਕਿ ਜਿੰਨੇ ਵੀ ਮੋਟਰ ਵਹੀਕਲ ਐਕਟ ਦੇ ਤਹਿਤ ਜਿਹੜੇ ਮੋਟਰ ਵਹੀਕਲ ਇੰਸਪੈਕਟਰ ਨੇ ਜੋ ਗੱਡੀਆਂ ਨੂੰ ਪਾਸ ਕੀਤਾ, ਉਸ ਤੋਂ ਇਲਾਵਾ ਜਿਹੜੇ ਐਕਸਟਰਾ ਅਮੈਂਡਮੈਂਟ ਗੱਡੀਆਂ ਦੇ ਵਿੱਚ ਕੀਤੀ ਗਈ ਆ, ਉਹ ਸਭ ਜਿਹੜੇ ਹੈਗੇ ਆ ਉਹ ਨਹੀਂ ਚੱਲਣ ਦਿੱਤੇ ਜਾਣਗੇ ਜੀ, ਉਹਨਾਂ ਨੂੰ ਬੰਦ ਕਰਾਇਆ ਜਾਏਗਾ। ਇਹ ਜੋ ਹੈਗਾ ਜੁਗਾੜੂ ਰੇਹੜੀਆਂ ਜਿਹੜੀਆਂ, ਉਹ ਵੀ ਉਸੇ ਤਹਿਤ ਹੀ ਵਿੱਚ ਆ ਜਾਂਦੀਆਂ ਵਾ। ਤੁਸੀਂ ਦੇਖ ਹੀ ਸਕਦੇ ਹੋ ਕਿ ਆਪਾਂ ਦੋ ਹਜ਼ਾਰ ਤੇਈ ਤੋਂ ਹੀ ਇਸ ਮੁਹਿੰਮ ਦੇ ਮਤਲਬ ਕਿ ਵਿੱਚ ਲੱਗੇ ਹੋਏ ਸੀ, ਪਰ ਲੋਕੀ ਜਿਹੜੇ ਆ ਉਹ ਉਹਨਾਂ ਗੱਲਾਂ ਨੂੰ ਛੇਤੀ ਕਿਤੇ ਨਹੀਂ ਮੰਨਦੇ। ਪਰ ਹੁਣ ਇਹ ਹਾਈ ਕੋਰਟ ਨੇ ਇਹਦੇ ਵਿੱਚ ਬਹੁਤ ਸਖਤੀ ਦਿਖਾਈ ਹੈ ਕਿ ਜਿਹਦੇ ਨਾਲ ਕੋਈ ਲੋਕਾਂ ਦੀ ਜਾਨ ਮਾਲ ਜਿਹੜੀ ਹੈਗੀ ਆ ਉਹ ਸੁਰੱਖਿਅਤ ਕੀਤੀ ਜਾਵੇ। ਇਸ ਕਰਕੇ ਅੱਜ ਆਪਾਂ ਸਾਰੇ ਜਿੰਨੇ ਵੀ ਮਾਨਯੋਗ ਏਡੀਸੀਪੀ ਟ੍ਰੈਫਿਕ ਸਾਹਿਬ ਨੇ ਸਾਰੇ ਇੰਚਾਰਜਾਂ ਨੂੰ ਮਤਲਬ ਕਿ ਭੇਜਿਆ ਹੈ, ਏਰੀਏ ਵਿੱਚ ਕੋਈ ਵੀ ਆਪਾਂ ਜੁਗਾੜੂ ਰੇਹੜੀ ਜਾਂ ਕੋਈ ਵੀ ਵਹੀਕਲ ਐਸਾ ਜਿਹਦੇ ਵਿੱਚ ਐਕਸਟਰਾ ਟਾਇਰ ਵੱਡੇ ਕੀਤੇ ਹੋਣ ਜਾਂ ਹੂਟਰ ਲੱਗਿਆ ਹੋਏ, ਕੋਈ ਸ਼ਹਿਰ 'ਚ ਨਹੀਂ ਚੱਲਣ ਦਿੱਤਾ ਜਾਏਗਾ ਜੀ।
ਤੇ ਸਰ, ਕਿਸ ਤਰ੍ਹਾਂ ਦੀ ਕਾਰਵਾਈ ਅੱਜ ਜਿਹੜੀ ਹੈ ਉਹ ਅਮਲ 'ਚ ਲਿਆਂਦੀ ਗਈ ਹੈ ਜੀ?
ਅੱਜ ਜੀ ਆਪਾਂ ਉਹਨਾਂ ਗੱਡੀਆਂ ਨੂੰ ਜ਼ਬਤ ਕਰ ਮਤਲਬ ਕਿ ਜ਼ਬਤ ਕਰਕੇ ਤੇ ਉਹਨਾਂ ਨੂੰ ਆਪਾਂ ਟ੍ਰੈਫਿਕ ਪੁਲਿਸ ਲਾਈਨ ਦੇ ਵਿੱਚ ਭੇਜਿਆ ਵਾ ਤੇ ਉਹਨਾਂ ਦੇ ਚਲਾਨ ਕੱਟੇ ਆ। ਇਕਾਨਵੇਂ ਐਕਟ ਹੈਗਾ ਵਾ, ਜਿਹੜੇ ਕਿ ਕੋਈ ਵੀ ਇੰਜ ਜੁਗਾੜੂ ਗੱਡੀ ਬਣੀ ਹੋਏਗੀ, ਉਸ ਐਕਟ ਦੇ ਤਹਿਤ ਉਹ ਗੱਡੀ ਬੰਦ ਹੋਏਗੀ ਤੇ ਆਰਟੀਏ ਸਾਹਿਬ ਕੋਲ ਜਾਏਗਾ ਉਹਦਾ ਚਲਾਨ, ਤੇ ਬਾਕੀ ਜੋ ਅਗਲੀ ਕਾਰਵਾਈ ਹੈ ਉਹ ਆਰਟੀਓ ਸਾਹਿਬ ਕਰਨਗੇ।
ਇਹਦੇ ਨਾਲ ਕਿਤੇ ਨਾ ਕਿਤੇ ਵਿਰੋਧ ਵੀ ਹੋ ਸਕਦਾ ਹੈ, ਟ੍ਰੈਫਿਕ ਪੁਲਿਸ ਨੂੰ ਵਿਰੋਧ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ।
ਦੇਖੋ ਜੀ, ਪੁਲਿਸ ਦਾ ਤੇ ਕੰਮ ਹੈਗਾ ਕਿ ਲਾਅ ਐਂਡ ਆਰਡਰ ਤੇ ਨਾਲ ਜੋ ਵੀ ਉੱਪਰੋਂ ਕਾਨੂੰਨ ਬਣਦੇ ਆ ਜਾਂ ਹਦਾਇਤਾਂ ਸਾਨੂੰ ਮਿਲਦੀਆਂ ਵਾ, ਉਹਨਾਂ ਨੂੰ ਲਾਗੂ ਕਰਾਉਣਾ। ਉਹਨੂੰ ਲਾਗੂ ਕਰਾਉਣ ਵਿੱਚ ਫਿਰ ਜੇ ਕੁਛ ਸਾਨੂੰ ਵਿਰੋਧ ਕਰਨਾ ਵੀ ਪਿਆ ਤੇ ਉਹ ਆਪਾਂ ਉਹਨਾਂ ਨੂੰ ਦੇਖਾਂਗੇ। ਤੇ ਪਰ ਸਾਡੀ ਕੋਸ਼ਿਸ਼ ਇਹੋ ਹੀ ਹੈ ਕਿ ਅਸੀਂ ਆਮ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਦੇ ਲਈ ਵਚਨਬੱਧ ਹਾਂ ਤੇ ਉਹ ਆਪਾਂ ਜਾਰੀ ਰੱਖਾਂਗੇ ਆਪਣੀ ਮੁਹਿੰਮ।
ਸੋ ਇਹ ਸਨ ਟ੍ਰੈਫਿਕ ਇੰਚਾਰਜ ਵਿਕਰਾਂਤ ਸ਼ਰਮਾ, ਜਿਨ੍ਹਾਂ ਦਾ ਆਖਣਾ ਹੈ ਕਿ ਲੋਕਾਂ ਦੀ ਜਾਨ ਮਾਲ ਦੀ ਰਾਖੀ ਜਿਹੜੀ ਹੈ ਉਹ ਪਹਿਲ ਕਦਮੀ ਹੈ। ਸੋ ਇੱਥੇ ਇਹੀ ਕਵਾਂਗੇ ਕਿ ਮੋਡੀਫਾਈਡ ਗੱਡੀਆਂ ਜੋ ਤੁਹਾਨੂੰ ਕੰਪਨੀ ਨੇ ਦਿੱਤਾ ਹੈ, ਉਹਦੇ ਤੇ ਟਿਕੇ ਰਹੋ, ਨਹੀਂ ਤਾਂ ਕਾਰਵਾਈ ਸਹਿਣੀ ਪੈ ਸਕਦੀ ਹੈ। ਸੋ ਇਸ ਲਈ ਹੁਣ ਲੋਕ ਇਹ ਵੀ ਕਹਿਣਗੇ ਕਿ ਲੋਕਾਂ ਦੇ ਰੋਜ਼ਗਾਰ ਤੇ ਵੀ ਫਰਕ ਪਏਗਾ, ਪਰ ਕਾਨੂੰਨ ਦੀ ਪਾਲਣਾ ਕਰਨੀ ਬਹੁਤ ਜ਼ਰੂਰੀ ਹੈ, ਮੋਟਰ ਵਹੀਕਲ ਐਕਟ ਦੀ ਪਾਲਣਾ ਕਰਨੀ ਬਹੁਤ ਜ਼ਰੂਰੀ ਹੈ। ਸੋ ਲੋਕਾਂ ਨੂੰ ਇਸ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.